ਸੋ ਅੱਜ ਅ, ਬਹੁਤ ਹੀ ਦੁੱਖ ਔਰ ਅਫਸੋਸ ਵਾਲੀ ਗੱਲ ਹੈ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਫਰਾਂ ਤੇ ਉੜ ਕੇ ਆਪਣੀਆਂ ਉਡਾਨਾਂ ਭਰਦੇ ਰਹੇ ਤੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਲੰਬਾ ਸਮਾਂ ਆਨੰਦ ਮਾਰਿਆ, ਉਹ ਲੋਕ ਅੱਜ ਜਿਹੜੇ ਹੈਗੇ ਨੇ ਹ- ਹੋਰਾਂ ਤਾਕਤਾਂ ਦੇ ਹੱਥਾਂ ਵਿੱਚ ਆ ਕੇ ਉਹ ਬ- ਗਲਤ ਤਰੀਕੇ ਨਾਲ ਜਿਹੜੀਆਂ ਗੱਲਾਂ ਬਾਤਾਂ ਕਰਦੇ ਫਿਰਦੇ ਨੇ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਜ ਜਿਹੜੀ ਵੀ ਇਹ ਪੰਜ ਮੈਂਬਰੀ ਕਮੇਟੀ ਬਣੀ, ਇਹ ਪੰਜ ਮੈਂਬਰੀ ਕਮੇਟੀ ਨਹੀਂ, ਅ, ਸ੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀਗੀ ਤੇ ਨਿਗਰਾਨ ਕਮੇਟੀ ਬਣਾਈ ਸੀਗੀ। ਇਹਨਾਂ ਦੀ ਡਿਊਟੀ ਲਗਾਈ ਸੀ ਸਿਰਫ ਨਿਗਰਾਨੀ ਕਰਨ ਵਾਸਤੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰ ਬਲਵਿੰਦਰ ਸਿੰਘ ਭੂੰਦੜ ਸੀਗੇ ਉਸ ਸਮੇਂ ਦੇ ਵਿੱਚ, ਜਦੋਂ ਅਕਾਲ ਤਖਤ ਸਾਹਿਬ ਦੇ ਪੇਸ਼ ਹੋਏ ਹੋਏ ਤੇ ਉਸ ਤੋਂ ਬਾਅਦ 'ਚ ਇਹਨਾਂ ਨੂੰ ਸੱਦਾ ਵੀ ਦਿੱਤਾ ਗਿਆ ਕਿ ਤੁਸੀਂ ਆਪਣੀ ਭਰਤੀ ਜਿਹੜੀ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੇ ਵਿੱਚੋਂ ਆ ਕੇ ਭਰਤੀ ਲੈ ਕੇ ਜਾਓ। ਸੋ ਇਹਨਾਂ ਦੀ ਜਿਹੜੀ ਨੀਤੀ ਸੀਗੀ ਸ਼ੁਰੂ ਤੋਂ ਹੀ, ਜਦੋਂ ਅਕਾਲ ਤਖਤ ਤੇ ਪੇਸ਼ ਹੋਣ ਤੋਂ ਪਹਿਲਾਂ ਦੀ ਨੀਤੀ, ਇਹਨਾਂ ਦਾ ਏਜੰਡਾ ਸਿਰਫ ਇੱਕ ਆਰਐਸਐਸ ਦਾ ਏਜੰਡੇ ਤੇ ਇਹ ਸਾਰੀਆਂ ਗੱਲਾਂ ਕਰਦੇ ਫਿਰਦੇ ਫਿਰਦੇ ਨੇ। ਅੱਜ ਜਿਹੜੀ ਸਾਡੇ ਹਲਕਾ ਨਾਭਾ ਦੇ ਵਿੱਚ ਇਹਨਾਂ ਨੇ ਇੱਕ ਫੰਕਸ਼ਨ ਕੀਤਾ ਇੱਕ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ, ਸੋ ਸਭ ਤੋਂ ਪਹਿਲੀ ਗੱਲ ਤਾਂ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਤੁਸੀਂ ਆਪਣੀ ਰਾਜਨੀਤੀ ਦੀਆਂ ਰੋਟੀਆਂ ਸੇਕਣੀਆਂ ਨੇ ਤੇ ਤੁਸੀਂ ਗੁਰਦੁਆਰਾ ਸਾਹਿਬਾਨ ਦੇ ਵਿੱਚ ਕਿਉਂ ਜਾ ਕੇ ਇਹ ਸਮਾਗਮ ਕਰ ਰਹੇ ਹੋ? ਸੋ ਇਸ ਗੱਲ ਦਾ ਅਹ, ਵੀ ਇਹਨਾਂ ਤੋਂ ਜਵਾਬ ਮੰਗਦੇ ਹਾਂ। ਦੂਸਰੀ ਬੇਨਤੀ ਇਹ ਹੈ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਆ, ਉਹ ਕਮੇਟੀ ਕੋਈ ਨਹੀਂ ਹੈਗੀ ਆ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀਗੀ। ਇਹ ਜਿਹੜੀ ਕਮੇਟੀ ਹੈ, ਇਹਨਾਂ ਦੀ ਆਪਣੀ ਮਰਜ਼ੀ ਦੀ ਕਮੇਟੀ, ਇਹ ਆਰਐਸਐਸ ਦੇ ਏਜੰਡੇ ਤੇ ਚੱਲਣ ਵਾਲੀ ਕਮੇਟੀ। ਇਹ ਇੱਕ ਸਕ੍ਰਿਪਟ ਜਿਹੜੀ ਸੀ ਲਿਖੀ ਗਈ ਸੀਗੀ, ਜਿਹੜੀ ਆਰਐਸਐਸ ਦੇ ਮੁਤਾਬਕ ਦੋ ਤਰੀਕ ਤੋਂ ਪਹਿਲਾਂ ਇਹ ਸਾਰੀ ਤਿਆਰ ਕੀਤੀ ਗਈ ਸੀ, ਉਹਦੇ ਮੁਤਾਬਕ ਅੱਜ ਇਹ ਜਿਹੜੀ ਹੈ ਭਰਤੀ ਇਹ ਕਰਦੇ ਫਿਰਦੇ ਨੇ। ਸੋ ਇਸ ਕਰਕੇ ਮੈਂ ਇਹ ਗੱਲ ਕਹਿਣੀ ਚਾਹੁੰਦਾ, ਅੱਜ ਦਾ ਜਿਹੜਾ ਸਮਾਗਮ ਸੀਗਾ ਸਾਡੇ ਹਲਕੇ 'ਚ, ਉਹ ਕੋਈ ਅਕਾਲੀ ਦਲ ਦੇ ਵਰਕਰਾਂ ਵੱਲੋਂ ਨਹੀਂ ਸੀਗਾ। ਭਾਵੇਂ ਉਹ ਸਾਡੇ ਸਤਵਿੰਦਰ ਸਿੰਘ ਟੌਹੜਾ ਇੱਥੇ ਦੇ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਰਹੇ ਨੇ, ਜਿਨ੍ਹਾਂ ਪਿਛਲੇ ਇੱਕੀ ਸਾਲਾਂ ਤੋਂ ਮੈਂਬਰ ਨੇ। ਸੋ ਇਸ ਇਸ ਗੱਲ ਦਾ ਸੰਗਤ ਪੁੱਛਦੀ ਹੈ ਕਿ ਜੇ ਇੱਕੀ ਸਾਲਾਂ ਤੋਂ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਾਂ ਸ਼੍ਰੋਮਣੀ ਅਕਾਲੀ ਦਲ ਪਸੰਦ ਨਹੀਂ ਸੀ, ਤਾਂ ਤੁਸੀਂ ਕਿਉਂ ਨਹੀਂ ਅਸਤੀਫਾ ਦੇ ਕੇ ਉਸ ਅ, ਅ, ਮੈਂਬਰੀ ਤੋਂ ਪਰੇ ਹੋਏ ਤੇ ਤੁਸੀਂ ਪਰੇ ਹੋ ਕੇ ਜਾ ਕੇ ਜੋ ਮਰਜ਼ੀ ਗੱਲਾਂ ਕਰਦੇ ਫਿਰਦੇ? ਪਰ ਅੱਜ ਜਿਹੜਾ ਇਹਨਾਂ ਨੇ ਸਮਾਗਮ ਕੀਤਾ, ਇਸ ਸਮਾਗਮ ਨੂੰ ਚਲਾਉਣ ਵਾਲਾ ਜਿਹੜਾ ਸੀਗਾ, ਸਟੇਜ ਜਿਹੜਾ ਚਲਾ ਰਿਹਾ ਵਿਅਕਤੀ, ਉਹ ਬੰਦਾ ਜਿਹੜਾ ਹੈਗਾ ਉਹ ਆਮ ਆਦਮੀ ਦਾ ਇੱਕ ਮੁੱਖ ਬੁਲਾਰਾ ਹੈ। ਜਿਹੜਾ ਬੰਦਾ ਉਹ ਬੋਲ ਕੇ ਜਿਹੜਾ ਸਪੀਚਾਂ ਕਰ ਰਿਹਾ ਹੈ, ਉਹਦੀ ਫੋਟੋ ਮੈਂ ਤੁਹਾਡੇ ਕੋਲ ਆਹ ਸਾਬਤ ਕਰ ਰਿਹਾ, ਸਿੱਧੀ ਸਵਾਲ ਕਰ ਰਿਹਾ ਕਿ ਆਹ ਜਿਹੜੀ ਫੋਟੋ ਹੈ ਦੇਵ ਮਾਨ ਦੇ ਨਾਲ ਮਿਊਨਿਸਪੈਲਿਟੀ ਪਾਸੋਂ ਦੀ ਫੋਟੋ ਹੈ। ਇਹ ਬੰਦਾ ਸਟੇਜ ਚਲਾ ਰਿਹਾ ਤੇ ਇਹਨੇ ਅੱਜ ਕੀ ਕੀਤਾ ਹੋਇਆ ਕਿ ਮਦਾਰੀਆਂ ਵਾਲੀ ਗੱਲ, ਇਸ ਮਦਾਰੀ ਨੇ ਅੱਜ ਨੀਲੇ ਰੰਗ ਦੀ ਪੱਗ ਬੰਨੀ ਹੋਈ ਹੈ ਤੇ ਜਦੋਂ ਕਿ ਚਿੱਟੇ ਰੰਗ ਦੀ ਪੱਗ ਬੰਨ੍ਹ ਕੇ ਪਹਿਲਾਂ ਕਾਂਗਰਸ ਪਾਰਟੀ ਨਾਲ ਸੰਬੰਧ ਰਹੇ ਤੇ ਹੁਣ ਦਾ ਜਿਹੜਾ ਇਹਦਾ ਸੰਬੰਧ ਹੈਗਾ ਉਹ ਆਮ ਆਦਮੀ ਨਾਲ ਸੰਬੰਧਿਤ ਹੈਗਾ। ਸੋ ਇਸ ਕਰਕੇ ਇਹ ਵਿਅਕਤੀ ਸਟੇਜ ਚਲਾ ਰਿਹਾ, ਕੀ ਇਹ ਅੱਜ ਤੋਂ ਕੀ ਇਹਨਾਂ ਦੀ ਪੰਜ ਮੈਂਬਰੀ ਕਮੇਟੀ ਦੀ ਭਰਤੀ ਕਰੂਗਾ ਜਿਹੜਾ ਆਮ ਆਦਮੀ ਦਾ ਵਿਅਕਤੀ ਸਰਕਾਰ 'ਚ ਬੈਠਾ ਹੈ? ਸੋ ਦੂਸਰੀ ਗੱਲ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਸ ਪਿੰਡ ਵਿੱਚ ਹੋਇਆ, ਜਿਸ ਪਿੰਡ ਵਿੱਚ ਇਹ ਸਮਾਗਮ ਕੀਤਾ ਜਾ ਰਿਹਾ ਹੈ, ਉਸ ਪਿੰਡ ਦੇ ਵਿੱਚ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਇੱਕ ਬਹੁਤ ਵੱਡਾ ਕਾਂਗਰਸੀ ਪਰਿਵਾਰ ਹੈ, ਜਿਨ੍ਹਾਂ ਨੇ ਪਿਛਲੇ ਚੁਰਾਸੀ ਦੇ ਦਹਾਕੇ ਦੇ ਵਿੱਚ ਉੱਥੇ ਦਾ ਤੁਸੀਂ ਸੁਣਿਆ ਹੋਣਾ ਕਿ ਬਾਬਾ ਦਰਸ਼ਨ ਸਿੰਘ ਮੱਲੇਵਾਲ, ਬਾਬਾ ਦਰਸ਼ਨ ਸਿੰਘ ਮੱਲੇਵਾਲ ਸਿੱਖਾਂ ਨੂੰ ਭੜਕਾਉਂਦਾ ਰਿਹਾ ਤੇ ਸਿੱਖਾਂ ਦੀਆਂ ਜਜ਼ਬਾਤਾਂ ਤੇ ਖੇਡਦਾ ਰਿਹਾ। ਤੇ ਪਰ ਉਸ ਤੋਂ ਬਾਅਦ ਚ ਕੀ ਹੋਇਆ ਕਿ ਕਾਂਗਰਸ ਪਾਰਟੀ ਦੇ ਜਾ ਕੇ ਪੈਰਾਂ 'ਚ ਪਿਆ ਰਹੇ। ਉਹ ਕਾਂਗਰਸ ਪਾਰਟੀ ਦੇ ਇੱਕ ਕਰਿੰਦਾ ਤੋਂ ਵੱਧ ਕੋਈ ਚੀਜ਼ ਨਹੀਂ। ਉਹਦਾ ਬੇਟਾ ਆ ਆ ਖੜਾ ਬਿੱਲੂ, ਆ ਖੜਾ ਬਿੱਲੂ, ਜਿਹੜਾ ਕਾਂਗਰਸ ਪਾਰਟੀ ਦਾ ਇੱਕ ਨੁਮਾਇੰਦਾ ਹੈਗਾ ਤੇ ਜਿਹਨੇ ਇਸ ਪ੍ਰੋਗਰਾਮ ਨੂੰ ਉਸ ਪਿੰਡ ਮੱਲੇਵਾਲ ਦੇ ਵਿੱਚ ਇਹ ਕਰਵਾਇਆ ਹੈਗਾ। ਇਹ ਉਸ ਕਾਂਗਰਸ ਦਾ ਨੁਮਾਇੰਦਾ ਤੇ ਅੱਜ ਉਹਨਾਂ ਨੂੰ ਕਿਸ ਤਰ੍ਹਾਂ ਅਕਾਲੀ ਦਲ ਦਾ ਪਰਿਵਾਰ ਅਕਾਲੀ ਦਲ ਦੀ ਪੰਜ ਮੈਂਬਰੀ ਭਰਤੀ ਕਰਾ ਰਿਹਾ, ਇਹ ਬੰਦਾ ਕਾਂਗਰਸ ਦਾ ਬੰਦਾ ਭਰਤੀ ਕਰਾ ਰਿਹਾ, ਇਹ ਕਿਹੜੇ ਰੂਪ ਦੇ ਵਿੱਚ ਕਰਾ ਰਿਹਾ? ਸੋ ਮੈਂ ਇਹ ਸਵਾਲ ਇਸ ਕਰਕੇ ਕਹਿ ਰਿਹਾ ਕਿ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਅਸੀਂ ਫੋਟੋਆਂ ਦਿਖਾ ਰਹੇ ਹਾਂ, ਇਹ ਅੱਜ ਦੀ ਫੋਟੋ ਆ ਜਿਹੜੇ ਉਹ ਸਮਾਗਮ ਦੀ ਫੋਟੋ ਆ, ਜਿਹਦੇ ਵਿੱਚ ਬਿੱਲੂ ਖੜਾ ਨਾਲ ਉੱਥੇ ਉਸ ਸਮਾਗਮ ਦੇ ਵਿੱਚ ਤੇ ਨਾਲ ਇਹ ਪ੍ਰੋਗਰਾਮ ਕਰਾ ਰਿਹਾ ਬਾਬਾ ਦਰਸ਼ਨ ਸਿੰਘ ਮੱਲੇਵਾਲ ਵੀ ਵਿੱਚ ਖੜਾ, ਜਿਹਨੇ ਜਿਹਨੇ ਸਿੱਖਾਂ ਦੇ ਜਜ਼ਬਾਤਾਂ ਨਾਲ ਖੇਡਿਆ। ਤੇ ਅੱਜ ਉਹ ਕੀ ਕਾਂਗਰਸ ਪਾਰਟੀ ਦੇ ਵਿੱਚ ਹੈਗੇ ਨੇ ਤੇ ਕੀ ਕਾਂਗਰਸ ਪਾਰਟੀ ਨੂੰ ਛੱਡ ਕੇ ਅੱਜ ਉਹ ਪੰਜ ਮੈਂਬਰੀ ਕਮੇਟੀ ਜਿਹੜੀ ਭਰਤੀ ਕਰਦੀ ਫਿਰਦੀ ਹੈ, ਜਿਹੜੀ ਆਰਐਸਐਸ ਦੇ ਏਜੰਡੇ ਤੇ ਕਰਦੀ ਫਿਰਦੀ ਹੈ, ਜਿਹਨੇ ਜਿਹਨੇ ਸਿੱਖਾਂ ਦੀ ਕੋਈ ਰਾਜਨੀਤਿਕ ਸ਼ਕਤੀ ਨੂੰ ਖਤਮ ਕਰਨ ਦੀਆਂ ਪਾਲਿਸੀਆਂ ਬਣਾਉਂਦੇ ਫਿਰਦੇ, ਕਿ ਉਹਨਾਂ ਨਾਲ ਰਲ ਕੇ ਅੱਜ ਸਾਡੇ ਲੋਕ ਭਰਤੀ ਕਰਦੇ ਫਿਰਦੇ ਨੇ? ਲੋਕ ਤੇ ਸਿਰਫ ਤੇ ਸਿਰਫ ਪੰਜਾਬ ਦੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਟੀਚਾ ਬਣਾ ਕੇ ਚੱਲੇ ਹੋਏ ਨੇ। ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਜਿਹੜਾ ਹੈਗਾ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੀਤੇ ਹੋਏ ਕੰਮਾਂ ਦੇ ਮੁਤਾਬਕ ਉਹਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜਾ। ਜੇ ਕੋਈ ਅੱਖ 'ਚ ਅੱਖ ਮਿਲਾ ਕੇ ਗੱਲ ਕਰ ਸਕਦਾ ਹੈ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਸਕਦਾ ਹੈ। ਇਹ ਸਾਰੇ ਹੀ ਉਹਨਾਂ ਤਾਕਤਾਂ ਦੇ ਥੱਲੇ ਜਾ ਕੇ ਮੂਧੇ ਪਏ ਹੋਏ ਨੇ, ਜਿਹੜੀਆਂ ਤਾਕਤਾਂ ਪੰਜਾਬ 'ਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਨਹੀਂ ਦੇਖਣੀ ਚਾਹੁੰਦੇ, ਪੰਜਾਬ ਦੀ ਸ਼ਕਤੀ ਨੂੰ ਮਜ਼ਬੂਤ ਨਹੀਂ ਕਰਨ ਕਰਨ ਦੇਣਾ ਚਾਹੁੰਦੇ। ਸੋ ਇੱਕ ਗੱਲ ਮੈਨੂੰ ਇਸ ਗੱਲ ਦੀ ਅਫਸੋਸ ਹੈ ਕਿ ਜਿਨ੍ਹਾਂ ਸ਼ਕਤੀਆਂ ਨੇ ਸਾਡੀ ਸ੍ਰੀ ਅਕਾਲ ਤਖਤ ਸਾਹਿਬ ਦੀ ਸ਼ਕਤੀ ਨੂੰ ਕਮਜ਼ੋਰ ਕਰਨ ਦੀ ਗੱਲ ਕਰਦੇ ਰਹੇ ਨੇ, ਭਾਵੇਂ ਸਾਡਾ ਹਰਿਮੰਦਰ ਸਾਹਿਬ ਤੋਂ ਲੈ ਕੇ ਕਿੰਨੇ ਸਾਡੇ ਧਾਮ ਨੇ ਜਿਹੜੇ ਪੰਜ ਤਖਤ ਨੇ ਸਿੱਖਾਂ ਦੇ, ਜਿਨ੍ਹਾਂ ਤਖਤਾਂ ਤੋਂ ਪੰਜਾਂ ਤੋਂ ਸੇਧ ਲੈ ਕੇ ਸਿੱਖ ਚੱਲਦੇ ਨੇ। ਜਿਹੜਾ ਪਟਨਾ ਸਾਹਿਬ ਦਾ ਤਖਤ ਹੈ ਉਹਦੇ ਦੇ ਉੱਪਰ ਕਬਜ਼ਾ ਆਰਐਸਐਸ ਦਾ, ਜਿਹੜਾ ਸਾਡਾ ਹਜੂਰ ਸਾਹਿਬ ਦਾ ਤਖਤ ਹੈ ਉਹਦੇ ਤੇ ਜਿਹੜਾ ਕਬਜ਼ਾ ਹੈ ਆਰਐਸਐਸ ਦਾ ਕਬਜ਼ਾ ਹੈ। ਤਾਂ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੀ ਦਿੱਲੀ ਦੇ ਵਿੱਚ ਅਸੀਂ ਬਣਾਈ ਸੀਗੀ ਸ਼੍ਰੋਮਣੀ ਅਕਾਲੀ ਦਲ ਦੀ ਸੀ, ਉਹਦੇ ਉੱਪਰ ਜਿਹੜਾ ਅੱਜ ਕਬਜ਼ਾ ਆਰਐਸਐਸ ਦਾ ਕਬਜ਼ਾ ਹੈ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੀ ਕਰਕੇ ਉਹਦੇ ਉੱਪਰ ਆਰਐਸਐਸ ਨੇ ਕਬਜ਼ਾ ਕੀਤਾ। ਸੋ ਅੱਜ ਇਹ ਕਿਹੜੀਆਂ ਸ਼ਕਤੀਆਂ ਦੇ ਹੱਥਾਂ ਦੇ ਵਿੱਚ ਖੇਡ ਕੇ ਜਿੱਥੇ ਸਿੱਖੀ ਨੂੰ ਕਮਜ਼ੋਰ ਕਰ ਰਹੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਕੇ ਸਿੱਖਾਂ ਦਾ ਆਉਣ ਵਾਲਾ ਜਿਹੜਾ ਅੱਗ ਹੈ ਉਹਨੂੰ ਮਾਰ ਰਹੇ ਨੇ। ਅਸੀਂ ਇਹ ਸਵਾਲ ਕਰਦੇ ਹਾਂ ਕਿ ਪੰਜ ਜਿਹੜੀ ਤੁਸੀਂ ਇਹ ਮੈਂਬਰੀ ਕਮੇਟੀ ਬਣਾ ਕੇ ਲੈ ਚੱਲੇ ਹੋਏ ਹੋ, ਕੀ ਸਿੱਖਾਂ ਨੂੰ ਮਾਰਨ ਵਾਸਤੇ ਇਹ ਕਮੇਟੀ ਬਣਾਈ ਗਈ ਆ? ਜਿਹੜੇ ਉਸ ਸਮੇਂ ਦੇ jathedar ਵੀ RSS ਦੇ ਦੇ ਅਧੀਨ ਹੋ ਕੇ ਇਹ ਪਾਲਿਸੀ ਇੱਕ ਫਿਲਮ ਦੀ ਹਿਸਟਰੀ ਬਣਾ ਕੇ ਉਸ ਤਖਤ ਤੋਂ ਜਿਹੜੀਆਂ ਬਿਆਨਬਾਜ਼ੀਆਂ ਕੀਤੀਆਂ ਗਈਆਂ, ਜਿਹੜੀ ਸੇਵਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਹੀਂ ਸੀ ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ, ਭੂੰਦੜ ਸਾਹਿਬ ਉਦੋਂ ਪ੍ਰਧਾਨ ਸੀਗੇ ਤੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੇ ਤਾਂ ਅਸਤੀਫਾ ਦਿੱਤਾ ਹੋਇਆ ਸੀਗਾ। ਜਿਹੜਾ ਕੁਛ ਇਹਨਾਂ ਨੇ ਅੰਦਰ ਬੈਠ ਕੇ ਕਿਹਾ ਵੀ ਤੁਸੀਂ ਹਾਂਜੀ ਹਾਂਜੀ ਕਰਨਾ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹ ਹਾਂਜੀ ਹਾਂਜੀ ਜਵਾਬ ਦਿੱਤਾ। ਉਸ ਤੋਂ ਬਾਅਦ ਇਹਨਾਂ ਦਾ ਫੇਰ ਵੀ ਪੇਟ ਨਹੀਂ ਭਰਿਆ, ਸੋ ਇਹ ਫੇਰ ਵੀ ਉਸੇ RSS ਦੇ ਅਧੀਨ ਅੱਜ ਇਹ ਭਰਤੀ ਕਰਦੇ ਫਿਰਦੇ ਨੇ। ਸੋ ਇਸ ਗੱਲ ਦਾ ਜਵਾਬ ਮੰਗਦੀ ਹੈ ਸੰਗਤ ਵੀ, ਜਵਾਬ ਮੰਗਦੀ ਹੈ, ਪੰਜਾਬ ਵੀ ਜਵਾਬ ਮੰਗਦਾ। ਇਹਦੇ ਵਿੱਚ ਜਿਹੜੇ ਅੱਜ ਬੰਦੇ ਲੈ ਕੇ ਗਏ ਸੀਗੇ, ਆਹ ਦੇਖੋ ਬੰਦੇ ਜਿਹੜੇ ਅੱਜ ਬੰਦਿਆਂ ਦਾ ਇਕੱਠ ਕਰਕੇ ਲੈ ਕੇ ਜਾ ਰਹੇ ਨੇ, ਇਹ ਆਮ ਆਦਮੀ ਦੇ ਵਿੱਚ ਹੈਗਾ ਜਿਹੜਾ ਬੰਦਾ ਸਾਡੇ ਕੋਲ ਪੁਰਾਣੇ ਸਮੇਂ 'ਚ ਅਕਾਲੀ ਦਲ 'ਚ ਰਿਹਾ, ਪਰ ਹੁਣ ਇਹ ਆਮ ਆਦਮੀ ਜੁਆਇਨ ਕਰੀ ਫਿਰਦਾ ਤੁਹਾਡੇ ਸਾਹਮਣੇ ਹੈ, ਪਰ ਇਕੱਠ ਕਰਨ ਵਾਸਤੇ ਲੈ ਕੇ ਜਾ ਰਿਹਾ, ਬੱਸਾਂ ਭਰ ਕੇ ਉੱਥੇ ਫੰਕਸ਼ਨਾਂ ਦੇ ਵਿੱਚ ਲੈ ਕੇ ਜਾ ਰਿਹਾ। ਸੋ ਇਸ ਕਰਕੇ ਮੈਂ ਇਹੀ ਸਵਾਲ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕਿਹੜੀ ਪਾਲਿਸੀ ਦੇ ਅਧੀਨ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਲੱਗੇ ਹੋਏ ਹੋ? ਹਿਸਟਰੀ 'ਚ ਪਹਿਲੀ ਵਾਰ RSS ਦੇ ਏਜੰਡੇ ਤੇ ਇਹ ਸਾਡੇ ਜਿਹੜੇ ਭਰਾ ਨੇ ਚੱਲੇ ਹੋਏ ਨੇ ਕਿ ਸਾਡੇ ਸਾਰੇ ਤਖਤਾਂ ਤੇ ਕਬਜ਼ਾ, ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਕਬਜ਼ਾ, ਇਹ ਨਾਲ ਰਲ ਕੇ ਕਰਵਾਉਣ ਲੱਗੇ ਹੋਏ ਨੇ। ਸੋ ਇਹਨਾਂ ਨੂੰ ਸਿੱਖ ਕਦੇ ਮਾਫ ਨਹੀਂ ਕਰਨਾ।
ਜਿਹੜੇ ਰਾਜਨੀਤਿਕ ਲੋਕ ਨੇ, ਇਹਨਾਂ ਨੂੰ ਪੰਥ ਤੇ ਕੋਈ ਮਤਲਬ ਨਹੀਂ। ਸਿੱਖ ਧਰਮਾਂ ਜਿੰਨਾ ਵੀ ਧਰਮ ਹੈਗਾ, ਇਹਦੇ ਜਿੰਨੇ ਵੀ ਪਾਲਣਹਾਰ ਨੇ ਜਾਂ ਇਹਨਾਂ ਦੇ ਮੰਨਣ ਵਾਲੇ ਨੇ, ਉਹਨਾਂ ਨੂੰ ਉਹਨਾਂ ਦੇ ਹਿਰਦੇ ਡੋਲੇ ਗਏ ਨੇ ਇਸ ਤੇ, ਕਿਉਂਕਿ ਜਿਹੜਾ ਸਿੱਖ ਧਰਮ ਦਾ ਇਹ ਸ਼ਾਨ ਹੈ ਅਕਾਲ ਤਖਤ, ਉਹਦੇ ਤੇ ਵਾਰ ਕਰਿਆ ਜਾ ਰਿਹਾ। ਇਹ ਬੀਜੇਪੀ ਤੇ RSS ਦੀ ਸਕੀਮ ਹੈ। ਇਹ ਸਾਰੀ ਹੀ ਪਾਰਟੀਆਂ ਨੇ ਉਹਨਾਂ ਨੂੰ ਸਪੋਰਟ ਕਰਕੇ ਸੁਖਬੀਰ ਬਾਦਲ ਤੋਂ ਇਕੱਲੇ ਤੋਂ ਇੰਨਾ ਭੈ ਆ ਰਿਹਾ ਇਹਨਾਂ ਨੂੰ, ਇਹਨਾਂ ਨੇ ਰਲ ਕੇ ਇਕੱਠ ਕਰਿਆ। ਜਿਵੇਂ ਲਾਲਕਾ ਜੀ ਨੇ ਦੱਸਿਆ, ਅੱਜ ਮੱਲੇਵਾਲ ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ ਸਾਰਿਆਂ ਦੇ ਵਰਕਰਾਂ ਨੇ ਇਕੱਠੇ ਹੋ ਕੇ ਇੱਕ ਜਿਹੜਾ ਕਹਿ ਲਓ ਸੁਖਬੀਰ ਬਾਦਲ ਜਿਹੜਾ ਦਸ ਸਾਲ ਤੋਂ ਪਾਵਰ 'ਚ ਨਹੀਂ ਆਏ, ਉਹਨਾਂ ਦੇ ਨਾਲ ਹੀ ਖੌਫਜ਼ਦਾ ਨੇ ਤੇ ਉਹਨਾਂ ਤੇ ਹੀ ਅਟੈਕ ਕਰਨ ਪਿੱਛੇ ਅਕਾਲ ਤਖਤ ਸਾਹਿਬ ਦੀ ਵੀ ਮਰਿਆਦਾ ਨੂੰ ਭੰਗ ਕਰ ਰਹੇ ਨੇ ਤੇ ਇਹ ਬਹੁਤ ਮਾੜੀ ਗੱਲ ਹੈ। ਅਕਾਲ ਤਖਤ ਸਾਹਿਬ ਮਹਾਨ ਹੈ, ਸਾਡੀ ਸ਼ਾਨ ਹੈ, ਸਾਡੇ ਨਾਲ ਇਹ ਜਜ਼ਬਾਤੀ ਖੇਲ ਨਾ ਖੇਡਿਆ ਜਾਵੇ। ਇਹਨਾਂ ਨੇ ਜਿਵੇਂ ਮੰਦਰਾਂ ਤੇ ਕਬਜ਼ਾ ਕਰ ਲਿਆ, ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਣ ਦੀ ਇਹ ਨਾ ਕੋਸ਼ਿਸ਼ ਕਰ।
ਮੱਲੇਵਾਲ ਵਿਖੇ ਇਕੱਠ ਕੀਤਾ ਗਿਆ, ਇੱਕ ਧੜੇ ਦਾ ਇਕੱਠ ਸੀ।
ਜਿਸ ਨੂੰ ਇਹ ਇੱਕ ਧਾਰਮਿਕ ਰੰਗਤ ਦੇਣੀ ਚਾਹੁੰਦੇ ਨੇ, ਉਹ ਸਰਾਸਰ ਗਲਤ ਹੈ, ਕਿਉਂਕਿ ਦੋ ਬੰਦੇ ਆਪਣੇ ਜੋ ਆਪਦੇ ਆਪ ਨੂੰ ਧਰਮ ਆਥੇ ਧਰਮ ਦੇ ਠੇਕੇਦਾਰ ਸਮਝਦੇ ਨੇ, ਉਹ ਆਪਦੇ ਆਪ ਨੂੰ ਤਾਂ ਧਰਮੀ ਸਮਝਦੇ ਨੇ, ਹੋਰ ਸਾਰੇ ਜੋ ਸਿੱਖ ਪੰਥ ਫਿਰਦਾ ਉਹਨੂੰ ਗੈਰ ਧਰਮੀ ਸਮਝ ਕੇ ਵੀ ਉਹਨਾਂ ਪਿੱਠ ਕਰ ਲਈ। ਪਰ ਸਾਡਾ ਮਨਾਂ ਵਿੱਚ ਅਕਾਲ ਤਖਤ ਸਾਹਿਬ ਲਈ ਪੂਰਨ ਸਤਿਕਾਰ ਹੈ ਤੇ ਉਹਨਾਂ ਦੇ ਜਥੇਦਾਰਾਂ ਸਾਹਿਬ ਜੋ ਵੀ ਜੇ ਵੀ ਜਿੰਨੇ ਵੀ ਰਹੇ ਨੇ ਹੁਣ ਤੱਕ, ਚਾਹੇ ਹੁਣ ਮੌਜੂਦਾ ਕਿਸ਼ਨ ਸਿੰਘ ਗਰਜੀ ਨੇ, ਉਹਨਾਂ ਦਾ ਅਸੀਂ ਪੂਰਨ ਸਤਿਕਾਰ ਕਰਦੇ ਹਾਂ ਤੇ ਉਹਨਾਂ ਦਾ ਜੋ ਵੀ ਹੁਕਮ ਅਕਾਲ ਤਖਤ ਸਾਹਿਬ ਵੱਲੋਂ ਸਾਨੂੰ ਆਉਂਦਾ ਉਹਨੂੰ ਅਸੀਂ ਸਿਰ ਮੱਥੇ ਮੰਨਦੇ ਹਾਂ। ਪਰ ਇਹ ਲੋਕ ਆਪਦੇ ਆਪ ਨੂੰ ਧਰਮੀ ਸਮਝ ਕੇ ਇੱਕ ਧੜੇ ਦੀ ਰਾਜਨੀਤੀ ਕਰ ਰਹੇ ਨੇ। ਇਹਨਾਂ ਨੇ ਜੇ ਰਾਜਨੀਤੀ ਕਰਨੀ ਆ ਤਾਂ ਆਪਣੀ ਰੱਜ ਕੇ ਕਰਨ, ਪਰ ਅਕਾਲ ਤਖਤ ਸਾਹਿਬ ਨੂੰ ਵਰਤ ਕੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਅਕਾਲ ਤਖਤ ਸਾਰਿਆਂ ਦਾ ਸਾਂਝਾ, ਸਾਰੀ ਮਨੁੱਖਤਾ ਦਾ ਸਾਂਝਾ, ਸੱਚੇ ਪਾਤਸ਼ਾਹ ਤਖਤ ਹੈ। ਉੱਥੇ ਹਰੇਕ ਮਨੁੱਖ ਮਨੁੱਖ ਨੂੰ, ਹਰੇਕ ਵਿਅਕਤੀ ਨੂੰ ਉੱਥੇ ਜਾ ਕੇ ਆਪਦਾ ਨਿਆਂ ਲੈਣ ਦਾ ਹੱਕ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਅਕਾਲ ਤਖਤ ਦਾ ਨਾਂ ਇਹਨਾਂ ਨੂੰ ਵਰਤਣਾ ਨਹੀਂ ਚਾਹੀਦਾ। ਅਕਾਲ ਤਖਤ ਦੇ ਨਾਂ ਤੋਂ ਬਿਨਾਂ ਆਪਦਾ ਜੋ ਧੜੇ ਦੀ ਰਾਜਨੀਤੀ ਕਰਨ, ਦੱਬ ਕੇ ਕਰਨ, ਬੇਸ਼ੱਕ ਜਿਵੇਂ ਮਰਜ਼ੀ ਕਰਨ, ਪਰ ਅਕਾਲ ਤਖਤ ਦੇ ਨਾਂ ਨੂੰ ਵਰਤ ਕੇ ਆਪਣੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਅਕਾਲ ਤਖਤ ਸਾਰੀ ਮਨੁੱਖਤਾ ਦਾ ਸਾਂਝਾ, ਸਾਰੀ ਦੁਨੀਆ ਦਾ ਸਾਂਝਾ, ਸਾਰੇ ਸਿੱਖਾਂ ਦਾ, ਸੰਸਾਰ ਪੱਧਰ ਤੇ ਜਿੰਨੇ ਪਿੱਛੇ ਬੈਠੇ ਨੇ ਸਾਰਿਆਂ ਦਾ ਸਾਂਝਾ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਆਪਾਂ ਉਸ ਅਕਾਲ ਤਖਤ ਨੂੰ ਨਾ ਵਰਤੀਏ ਤਾਂ ਕਿ ਆਪਾਂ ਉਸ ਅਕਾਲ ਤਖਤ ਦੀ ਜੋ ਮਰਜ਼ਾਦਾ ਉਹਨੂੰ ਬਹਾਲ ਰੱਖੀਏ।
ਨਾਮ ਸਤਵਿੰਦਰ ਸਿੰਘ ਟੌਹੜਾ, ਟੌਹੜਾ ਪਰਿਵਾਰ ਨੇ ਉਸ ਬੰਦੇ ਨੂੰ ਟਿਕਟ ਦਿੱਤੀ ਤੇ ਉਹ ਪਰਿਵਾਰ ਦਾ ਨਹੀਂ ਬਣੇ। ਅੱਜ ਉਹ ਹਲਕੇ ਦੇ ਲੋਕਾਂ ਦਾ ਜਾਂ ਜਿਹੜੇ ਅੱਜ ਲੋਕ ਉੱਥੇ ਤੁਰੇ ਫਿਰਦੇ ਉਹਨਾਂ ਦਾ ਕਿੱਥੋਂ ਬਣਦੀ ਆ? ਜਿਹੜੇ ਬੰਦੇ ਨੇ ਇੱਕੀ ਸਾਲ ਹੋ ਗਏ ਮੈਂਬਰ ਬਣੇ ਨੂੰ, ਭਾਦਸੋਂ ਹਲਕੇ ਵਿੱਚ ਅੱਜ ਤੱਕ ਕੋਈ ਵੀ ਕੰਮ ਨਹੀਂ ਕੀਤਾ ਉਹਨੇ, ਇੱਕ ਵੀ ਕੰਮ ਉਹ ਮੰਨ ਲਓ ਵੀ ਜੋ ਸ਼੍ਰੋਮਣੀ ਕਮੇਟੀ ਵੱਲੋਂ ਕੋਈ ਕੰਮ ਆਇਆ, ਕੋਈ ਸਕੂਲ ਹੈ, ਕੋਈ ਕਾਲਜ ਹੈ, ਕੋਈ ਆਪਣੇ ਇੱਕੀ ਸਾਲ ਵਿੱਚ ਆਪਣੇ ਹਲਕੇ ਵਿੱਚ ਖੋਲ੍ਹਿਆ ਹੋਵੇ। ਪਰ ਅੱਜ ਇਹ ਲੋਕ ਆਰ ਐਸ ਐਸ ਦੇ ਢਾਹੇ ਚੜ੍ਹ ਕੇ ਅਕਾਲ ਤਖਤ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ ਤੇ ਪਟਨਾ ਸਾਹਿਬ ਤੋਂ ਫੈਸਲੇ ਕਰਵਾ ਕੇ ਅਕਾਲ ਤਖਤ ਦੇ jathedar ਤੇ ਹੋਰ jathedar ਦੇ ਖਿਲਾਫ ਜਿਹੜੇ ਫੈਸਲੇ ਕਰਾਉਂਦੇ ਨੇ, ਮੈਂ ਸਮਝਦਾ ਕਿ ਇਹ ਸਿੱਖ ਪੰਥ ਲਈ ਬੜੀ ਮਾੜੀ ਗੱਲ ਹੈ। ਤੇ ਲੋਕਾਂ ਨੂੰ ਮੈਂ ਇਹ ਅਪੀਲ ਵੀ ਕਰਦਾ ਕਿ ਜਿਹੜੇ ਪੰਥ ਦੇ ਭਗੌੜੇ ਲੋਕ ਨੇ ਇਹ ਇਹਨਾਂ ਨੂੰ ਮੂੰਹ ਨਾ ਲਾਇਆ ਜਾਵੇ, ਇਹਨਾਂ ਨੂੰ ਮੈਂ ਸਮਝਦਾ ਕਿ ਇਹਨਾਂ ਨੂੰ ਮਾਰ ਦਿੱਤੀ ਜਾਵੇ ਤਾਂ ਜੋ ਜੋ ਅਕਾਲ ਤਖਤ ਮਹਾਨ ਹੈ।